Jabby, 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 ਕੋਸ ਸਾਥ ਦੇ ਅਰਥੀ ਨੂੰ ਉਹ ਲੰਗੂ ਰਾਣੇ ਖਿਲਾ ਰਹੇ ਨੇ ਮੇਰਾ ਨਾਮ ਵੀ ਰਕੇਸ਼ ਚਾਉਰੀਆ ਅਮਿਤ ਸ਼ਾਹ ਜੀ ਨੇ ਜਿਹੜੇ ਗ੍ਰਹਿ ਮੰਤਰੀ ਨੇ ਬਹੁਤ ਨਿੰਦਨੀਆ ਕਟਨਾ ਕੀਤੀ ਉਹਨਾਂ ਨੇ ਬਾਬਾ ਸਾਹਿਬ ਦੇ ਬਾਰੇ ਅਪਸਬਦ ਬੋਲੇ ਨੇ ਇਸ ਕਰਕੇ ਨਾ ਪੁਤਲਾ ਸਾੜਿਆ ਤੇ ਸਾਡੇ ਭਗਵਾਨ ਨੇ ਮੁਕਤੀ ਦਾਤਾ ਨੇ ਡਾਕਟਰ ਭੀਮrao ਅੰਬੇਡਕਰ ਜੀ ਜਿਹਨੇ ਦਲਿਤ ਸਮਾਜ ਨੂੰ ਸਾਡੇ ਦਾ ਭਗਵਾਨ ਆਹੀ ਨੇ ਅਮੇਸ਼ਾ ਨੂੰ ਦੱਸਣਾ ਚਾਹੁੰਦਾ ਮੈਂ ਵੀ ਸਾਡੇ ਭਗਵਾਨ ਮੁਕਤੀ ਦਾਤਾ ਆਹੀ ਨੇ ਅਸੀਂ ਹੋਰ ਕੋਈ ਭਗਵਾਨ ਨਹੀਂ ਦੇਖਿਆ ਸਾਡੇ ਭਗਵਾਨ ਆਹੀ ਦੇਖੇ ਡਾਕਟਰ ਭੀਮrao ਅੰਬੇਡਕਰ ਜੀ ਜਿਹੜੇ ਦਲਿਤਾਂ ਨੂੰ ਮੁਕਤੀ ਦਿੱਤੀ ਆ ਸਾਡੀ ਪਰਦੇਸੇ ਇੰਨੇ ਬੰਦ ਹਾਲੇ ਸੀ ਇੱਕ ਸਰੋਵਰ ਤੇ ਤਲਾ ਦੇ ਕੁੱਤਾ ਦਾ ਪਾਣੀ ਪੀ ਸਕਦੇ ਅਸੀਂ ਨਹੀਂ ਪੀ ਸਕਦੇ ਸੀ ਸਾਰੇ ਅਧਿਕਾਰ ਪੜ੍ਹਨ ਲਿਖਨ ਦੇ ਸਾਨੂੰ ਬਾਬਾ ਸਾਹਿਬ ਨੇ ਲੈ ਕੇ ਦਿੱਤੇ ਨੇ ਸਾਡੇ ਮੁਕਤੀਦਾਤਾ ਨੇ ਸਾਡੇ ਭਗਵਾਨ ਨੇ ਅਸੀਂ ਅੱਜ ਇਹਨਾਂ ਦੀ ਆਰਤੀ ਕੀਤੀ ਆ ਆਰਤੀ ਕਰਦੇ ਰਹਾਂਗੇ ਅੰਮ੍ਰਿਤਸਰ ਦਾ ਪਤਲਾ ਫੂਕਿਆਗਾ ਅਸੀਂ ਇਹ ਨਗਰ ਕੌਂਸਲ ਦਫਤਰ ਤੋਂ ਚੱਲ ਕੇ ਸਦਰ ਬਾਜ਼ਾਰ ਫਰਵਾਈ ਬਾਜ਼ਾਰ ਹੁੰਦੇ ਹੋਏ ਉਰੇ ਆਗੇ ਵੱਡੇ ਚੌਂਦਰੇ ਤੇ ਬਾਬਾ ਸਾਹਿਬ ਦੇ ਸਟੈਚੂ ਕੋਲੇ ਆ ਕੇ ਪਤਲਾ ਭੁਕੇ ਨਾ ਦਾ ਅਸੀਂ ਬੀਜੇਪੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਜਲਦੀ ਤੋਂ ਜਲਦੀ ਜੇ ਅਮੀਰ ਸਾਰੇ ਇਸ ਦੀਪਾ ਨਾ ਦਿੱਤਾ ਇਹ ਸੰਘਰਸ਼ ਭਾਰਤ ਲੈਵਲ ਤੇ ਜਾਵੇਗਾ ਕਿਹੜੇ ਕਿਹੜੇ ਜਥੇਬੰਦੀ ਨਾਲ ਸਫਾਈ ਸੇਵਕ ਯੂਨੀਅਨ ਅਪਰੋਵਨ ٹرسٹ ਸਫਾਈ ਸੇਵਕ ਯੂਨੀਅਨ ਸੀਵਰ ਬੋਰਡ ਡਰਾਈਵਰ ਯੂਨੀਅਨ ਤੇ ਭਗਵਾਨ ਵਾਲਮੀਕੀ ਇਕਤਾ ਕਲੱਬ ਜਥੇਬੰਦੀ ਕਰਾਈਗਲ ਸਟਾਫ ਸਾਰੇ ਹੀ ਸਾਡੇ ਨਾਲ ਨੇ ਪੂਰੇ ਪੰਜਾਬ ਦੀਆਂ ਜਥਬੰਦੀਆਂ ਨਾਲ ਨੇ ਜਿੰਨੀ ਵੀ ਬਾਬਾ ਸਾਹਿਬ ਨੂੰ ਫੋਲੋ ਕਰਦਾ ਸਮਾਜ ਸਾਰੇ ਸਾਡੇ ਨਾਲ ਨੇ ਅਸੀਂ ਪੰਜਾਬ ਬੰਦ ਕਰਨ ਦੀ ਹਿੰਮਤ ਰੱਖਦੇ ਆਂ ਜੀ ਅਸੀਂ ਪੰਜਾਬ ਕੀ ਇੰਡੀਆ ਲੈਵਲ ਤੇ ਬੰਦ ਕਰਾਂਗੇ ਅਜੀ ਦਾ ਸੰਘਰਸ਼ ਸ਼ਾਂਤੀਪੂਰਕ ਸੀ ਅਸੀਂ ਉਗਰ ਸੰਘਰਸ਼ ਤੇ ਵੀ ਕਰਨ ਨੂੰ ਤਿਆਰ ਆਂ ਜੇ ਮਿਸਿਆ ਨੇ ਮਗ ਵੀ ਨਾ ਮੰਗੀ ਰੇਲ ਰੋਕੋ ਅੰਦਾਲਨ ਅਸੀਂ ਸਭ ਕੁਝ ਕਰਾਂਗੇ ਮੇਰਾ ਨਾਂ ਬਿਕਰੋਂਜੀ ਤੇ ਵਿੱਕੀ ਆ ਜੀ ਜਿਹੜਾ ਅੱਜ ਦਾ ਰੋਸ਼ ਮਾਰਚ ਹੈ ਜਿਸ ਦਾ ਤੁਹਾਨੂੰ ਪਤਾ ਹੀ ਆ ਵੀ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਉਸਨੇ ਸਾਡੇ ਜਿਹੜੇ ਰਹਿਬਰ ਨੇ ਸਾਡੇ ਨਹੀਂ ਪੂਰੇ ਭਾਰਤ ਦੇਸ਼ ਦੇ ਨਹੀਂ ਪੂਰੇ ਵਰਡ ਦੇ ਰਹਿਬਰ ਨੇ ਆ ਬਾਬਾ ਸਾਹਿਬ ਦੇ ਲਈ ਪੱਦੀ ਸ਼ਬਦਾਵਲੀ ਜਿਹੜੀ ਉਹਨਾਂ ਨੇ ਇਸਤੇਮਾਲ ਕੀਤੀ ਉਸ ਦੇ ਰੋਸ਼ ਵੱਜੋ ਅੱਜ ਇਹ ਜਿਹੜਾ ਰੋਸ਼ ਮਾਰਚ ਹੈ ਉਹ ਕੱਢਿਆ ਗਿਆਗਾ ਅਮਿਤ ਸ਼ਾ ਇਹ ਭੁੱਲ ਚੁੱਕਿਆਗਾ ਕਿ ਜਿਹੜਾ ਉਹ ਇੱਕ ਅੱਜ ਦੇਸ਼ ਦੇ ਇੱਕ ਮਹੱਤਵਪੂਰਨ ਅਹੁਦੇ ਤੇ ਬੈਠਾਗਾ ਉਹ ਭੁੱਲ ਚੁੱਕਿਆਗਾ ਕਿ ਉਹ ਆ ਖੁਦ ਤੜੀ ਪਾਰ ਹੈ ਉਹ ਨਰਿੰਦਰ ਮੋਦੀ ਤੇ ਅਮਿਤ ਸ਼ਾ ਇਹ ਦੇਸ਼ ਨੂੰ ਪਹਿਲਾਂ ਮੰਗੂ ਜਿਹੜੇ ਮਨੁਮਾਦ ਲੋਕਾਂ ਦੀ ਸੋਚ ਸੀ ਉਸ ਤਰੀਕੇ ਨਾਲ ਚਲਾਣਾ ਚਾਹੁੰਦੇ ਨੇ ਦਬੇ ਕੁਚਲੇ ਲੋਕਾਂ ਨੂੰ ਦੱਬ ਕੇ ਰੱਖਣਾ ਚਾਹੁੰਦੇ ਨੇ ਪਰ ਅੱਜ ਦੇ ਜਿਹੜੇ ਦਬੇ ਕੁਚਲੇ ਲੋਕ ਨੇ ਉਹ ਬਾਬਾ ਸਾਹਿਬ ਦੀ ਕਲਮ ਨਾਲ ਇੰਨੇ ਪਾਵਰਫੁੱਲ ਬਣ ਚੁੱਕੇ ਨੇ ਕਿ ਜੇ ਉਹ ਉਹਨਾਂ ਨੂੰ ਕੁਰਸੀ ਤੇ ਬਿਠਾਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਕੁਰਸੀ ਤੋਂ ਥੱਲੇ ਵੀ ਲਾਣਾ ਚਾਹੁੰਦੇ ਨੇ ਕੱਲਾ ਬਰਨਾਲਾ ਸ਼ਹਿਰ ਵਿੱਚ ਰੋਸ਼ ਮਾਰਦੇ ਪੂਰੇ ਪੰਜਾਬ ਪਰ ਬੱਜਾ ਪੂਰੇ ਪੰਜਾਬ ਦੇ ਵਿੱਚ ਅੱਜ ਰੋਸ਼ ਮਾਰਚ ਕੀਤਾ ਜਾ ਰਿਹਾਗਾ ਜਿਹੜੇ ਕੀ ਸਾਰੇ ਮਤਲਬ ਸ਼ਹਿਰਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪੂਰੇ ਪੰਜਾਬ ਦੇ ਵਿੱਚ ਹੀ ਅੱਜ ਇੱਕ ਕਾਲ ਤੇ ਸਾਡੀ ਜਿਹੜੀ ਉਹ ਸਾਰਿਆਂ ਦਾ ਇੱਕ ਰੋਸ ਮਾਰਚ ਵਿੱਚ ਇਕੱਠਾ ਕੀਤਾ ਜਾ ਰਿਹਾ ਹੈ। ਮੇਰਾ ਨਾਮ ਗੁਲਸ਼ਨ ਕੁਮਾਰ ਹੈ। ਜ਼ਿਲ੍ਹਾ ਪ੍ਰਧਾਨ ਸਫਾਈ ਸੇਵਕ ਯੂਨੀ ਨਗਰ ਕਾਉਂਸਲ ਬਰਨਾਲਾ। ਜੋ ਰੋਸ ਮਾਰਚ ਕਰ ਰਹੇ ਆਪਾਂ ਨੂੰ ਸਾਰਿਆਂ ਨੂੰ ਪਤਾ ਦਾ ਵੀ ਪਿਛਲੇ ਦਿਨਾਂ ਦੇ ਵਿੱਚ ਜੋ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸੈਸ਼ਨ ਚੱਲ ਰਿਹਾਗਾ ਦੇਸ਼ ਦੇ ਸੰਵਿਧਾਨ ਨੂੰ ਲੈ ਕੇ ਉਸ ਦੇ ਉੱਪਰ ਚਰਚਾ ਚੱਲ ਰਹੀ ਸੀ। ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਜਿਹੜੇ ਜਿਹੇ ਸੰਵਿਧਾਨਕ ਅਪਾਤ ਹੋਰ ਬੈਠੇ ਨੇ ਉਹ ਜਿੱਥੇ ਬੋਲ ਰਹੇ ਨੇ ਕਿ ਜਿਸ ਤਰ੍ਹਾਂ ਅੰਬੇਦਕਰ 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 ਇਸ ਤਰ੍ਹਾਂ بڑے ਪਦ ਦੇ ਸ਼ਬਦਾਂ ਨਾਲ 바ਵਾਸਾਰ ਦਾ ਨਾਮ ਦਾ ਉਚਾਰਨ ਕਰ ਰਹੇ ਨੇ ਵੀ ਜੇ ਕਿਤੇ ਇਨਾਂ ਕਾ ਨਾਮ ਹੋ ਰੱਬ ਦਾ ਲੈਂਦੇ ਤਾਂ ਸੱਤ ਜਨਮਾਂ ਦਾ ਸਵਰਗ ਪ੍ਰਾਪਤ ਹੋ ਜਾਂਦਾ ਅਸੀਂ ਕਹਿ ਰਹੇ ਆ ਸਾਡਾ ਜਿਹੜਾ ਰੱਬ ਹੈ ਸਾਡਾ ਜਿਹੜਾ ਮਸੀਹਾ ਹੈ ਉਹ ਪਰਮ ਪੂਜਯ ਡਾਕਟਰ ਭੀਮrao ਅੰਬੇਦਕਰ ਸਾਹਿਬ ਜੀ ਨੇ ਜਿਨ੍ਹਾਂ ਨੇ ਜੋ ਸਾਨੂੰ ਹੱਕ ਹਕੂਕ ਲੈ ਕੇ ਦਿੱਤੇ ਨੇ ਅੱਜ ਅਸੀਂ ਬੋਲ ਵੀ ਰਹੇ ਆ ਪੱਟ ਵੀ ਰਹੇ ਆ ਗੱਡੀਆਂ ਬੰਗਲੇ ਵੀ ਖਰੀਦ ਰਹੇ ਆ ਅੱਜ ਤੋਂ ਪਹਿਲਾਂ ਜਿਸ ਟਾਈਮ ਦੇਸ਼ ਦਾ ਸੰਵਿਧਾਨ ਲਾਗੂ ਨਹੀਂ ਸੀ ਹੋਇਆ ਉਸ ਟਾਈਮ ਕੋਈ ਵੀ ਦਲਿਤ ਵਰਗ ਕੋਈ ਜਗ੍ਹਾ ਜ਼ਮੀਨ ਪ੍ਰਾਪਰਟੀ ਨਹੀਂ ਸੀ ਰੱਖ ਸਕਦਾ ਇਹ ਸਭ ਬਾਬਾ ਸਾਹਿਬ ਨੇ ਸਾਨੂੰ ਲੈ ਕੇ ਦਿੱਤਾ ਦਾ ਰਹੀ ਗੱਲ ਔਰਤਾਂ ਦੀ ਬਾਬਾ ਸਾਹਿਬ ਕੱਲੇ ਦਲਿਤ ਵਰਗ ਦੇ ਲੀਡਰ ਨਹੀਂ ਹੈ ਬਾਬਾ ਸਾਹਿਬ ਸਾਰੀਆਂ ਕੌਮਾਂ ਦੇ ਲੀਡਰ ਨੇ ਸਾਰੀਆਂ ਕੌਮਾਂ ਦੇ ਮਸੀਹਾ ਨੇ ਔਰਤਾਂ ਨੂੰ ਪਹਿਲਾਂ ਬਿਲਕੁਲ ਕੋਈ ਹੱਕ ਨਹੀਂ ਸੀ ਬਰਾਬਰ ਦਾ ਅੱਜ ਬਾਬਾ ਸਾਹਿਬ ਦੀ ਕਿਰਪਾ ਦੁਆਰਾ ਔਰਤਾ ਪੜ ਵੀ ਨਹੀਂ ਰਹੀਆਂ ਨੇ ਅਮਿਤ ਸ਼ਾਹ ਵੱਲੋਂ ਮਾਫੀ ਨਹੀਂ ਮੰਗਣੀ ਗਈ ਅਗਲਾ ਸੰਘਰਸ਼ ਕਿੱਥੇ ਜਾਵੇਗਾ ਉਹਦੇ ਦਾ ਫਰਿਸ਼ਤੇ ਵੀ ਮਾਫੀ ਮੰਗਣਗੇ ਜੀ ਉਹਦੀਆਂ ਰਾਤਾਂ ਦੀਆਂ ਨੀਂਦਾਂ ਅਸੀਂ ਖਤਮ ਕਰ ਦੇਵਾਂਗੇ ਪਰ ਇਹ ਸੰਘਰਸ਼ ਜਦੋਂ ਇਕੱਤਰ ਚੱਲਦੇ ਰਹਿਣਗੇ ਜਦੋਂ ਤੱਕ ਉਹ ਦੇਸ਼ ਦੇ ਸੰਵਿਧਾਨਕ ਪਾਧ ਦੇ ਉੱਪਰ ਬੈਠੇਗਾ ਅਮਿਤ ਸ਼ਾਹ ਜੇ 바ਵਾ ਸਾਹਿਬ ਦੇਸ਼ ਦਾ ਸੰਵਿਧਾਨ ਨਾ ਲਿਖ ਦੇ ਤਾਂ ਅਮਿਤ ਸ਼ਾਹ ਕਿਸੇ ਪਿੰਡ ਦੇ ਵਿੱਚ ਕਵਾੜ ਦਾ ਕੰਮ ਕਰਦਾ ਹੁੰਦਾ ਤੇ ਮੋਦੀ ਕਿਸੇ ਸਟੇਸ਼ਨ ਦੇ ਉੱਪਰ ਚਾਹ ਵੇਚਦਾ ਹੁੰਦਾ ਉਦੇ ਸੁਪਨਿਆਂ ਦੇ ਵਿੱਚ ਅਸੀਂ ਬਾਬਾ ਸਾਹਿਬ ਨੂੰ ਲਿਆ ਦਵਾਂਗੇ ਇਹ ਸੰਘਰਸ਼ ਜਦ ਤੱਕ ਜਾਰੀ ਰਹਿਣਗੇ ਜਦ ਤੱਕ ਅਮਿਤ ਸ਼ਾ ਮਾਫੀ ਨਹੀਂ ਮੰਗਦਾ ਪੂਰੇ ਦੇਸ਼ ਦੇ ਲੋਕਾਂ ਤੋਂ ਬਾਬਾ ਸਾਹਿਬ ਦੇ ਮੰਗਣ ਵਾਲੇ ਲੋਕਾਂ ਤੋਂ